ਪੌਣਾਂ ਮਹਿਕਦੀਆਂ ਜੀ, ਪੌਣਾਂ ਮਹਿਕਦੀਆਂ।
ਪੌਣਾਂ ਮਹਿਕਦੀਆਂ ਜੀ, ਪੌਣਾਂ ਮਹਿਕਦੀਆਂ।
ਪੌਣਾਂ ਮਹਿਕਦੀਆਂ, ਚੰਨ ਚੜ੍ਹਿਆ ਪੁੰਨਿਆਂ ਦਾ, ਚਾਨਣ ਧਰਤੀ ਤੇ ਉੱਗ ਖੜ੍ਹਿਆ ਪੁੰਨਿਆਂ ਦਾ। ਵਿਹੜੇ ਕਲਸਾਂ ਦੇ ਆ ਨੂਰ ਖੰਡਾਇਆ ਏ, ਗੁਰੂ ਰਵਿਦਾਸ ਮੇਰਾ ਚੱਲ ਕਾਂਸ਼ੀ ਆਇਆ ਏ।
ਜੀ ਗੁਰੂ ਰਵਿਦਾਸ ਮੇਰਾ ਚੱਲ ਕਾਂਸ਼ੀ ਆਇਆ ਏ।
ਓ ਪੌਣਾਂ ਮਹਿਕਦੀਆਂ। ਸੁੱਚੇ ਮੋਤੀਆਂ ਦੀ ਹੋਈ ਵਰਖਾ ਅੰਬਰਾਂ ਤੋਂ, ਮੁਕਤੀ ਗੁਰਬਤ ਨੂੰ ਮਿਲ ਗਈ ਅਡੰਬਰਾਂ ਤੋਂ।
ਮੁਕਤੀ ਗੁਰਬਤ ਨੂੰ ਮਿਲ ਗਈ ਅਡੰਬਰਾਂ ਤੋਂ।
ਸੁੱਚੇ ਮੋਤੀਆਂ ਦੀ ਹੋਈ ਵਰਖਾ ਅੰਬਰਾਂ ਤੋਂ, ਮੁਕਤੀ ਗੁਰਬਤ ਨੂੰ ਮਿਲ ਗਈ ਅਡੰਬਰਾਂ ਤੋਂ। ਬਿਗਲ ਆਜ਼ਾਦੀ ਦਾ, ਜੀ ਬਿਗਲ ਆਜ਼ਾਦੀ ਦਾ ਇਸ ਆਣ ਵਜਾਇਆ ਏ। ਜੀ ਗੁਰੂ ਰਵਿਦਾਸ ਮੇਰਾ ਚੱਲ ਕਾਂਸ਼ੀ ਆਇਆ ਏ।
ਜੀ ਗੁਰੂ ਰਵਿਦਾਸ ਮੇਰਾ ਚੱਲ ਕਾਂਸ਼ੀ ਆਇਆ ਏ।
ਓ ਪੌਣਾਂ ਮਹਿਕਦੀਆਂ। ਉੱਡਦੇ ਭੌਰਿਆਂ ਨੇ ਅੱਜ ਕੂੰਜਾਂ ਪਾਈਆਂ ਨੇ, ਬਾਗੀ ਤਿੱਤਲੀਆਂ ਬਣ ਠਣ ਕੇ ਆਈਆਂ ਨੇ।
ਬਾਗੀ ਤਿੱਤਲੀਆਂ ਬਣ ਠਣ ਕੇ ਆਈਆਂ ਨੇ।
ਉੱਡਦੇ ਭੌਰਿਆਂ ਨੇ ਅੱਜ ਕੂੰਜਾਂ ਪਾਈਆਂ ਨੇ, ਬਾਗੀ ਤਿੱਤਲੀਆਂ ਬਣ ਠਣ ਕੇ ਆਈਆਂ ਨੇ। ਰੰਗਲੇ ਮੌਸਮ ਨੇ, ਰੰਗਲੇ ਮੌਸਮ ਨੇ ਰੰਗ ਨਵਾਂ ਵਟਾਇਆ ਏ। ਜੀ ਗੁਰੂ ਰਵਿਦਾਸ ਮੇਰਾ ਚੱਲ ਕਾਂਸ਼ੀ ਆਇਆ ਏ।
ਜੀ ਗੁਰੂ ਰਵਿਦਾਸ ਮੇਰਾ ਚੱਲ ਕਾਂਸ਼ੀ ਆਇਆ ਏ।
ਓ ਪੌਣਾਂ ਮਹਿਕਦੀਆਂ। ਲਾਵਾ ਅਣਖ ਵਾਲਾ ਕੁੱਲੀਆਂ ਚੋਂ ਫੁੱਟਿਆ ਏ, ਜੀ ਮਹਿਲਾਂ ਵਾਲਿਆਂ ਦਾ ਸਾਹ ਦੇਖ ਕੇ ਸੁੱਕਿਆ ਏ।
ਜੀ ਮਹਿਲਾਂ ਵਾਲਿਆਂ ਦਾ ਸਾਹ ਦੇਖ ਕੇ ਸੁੱਕਿਆ ਏ।
ਲਾਵਾ ਅਣਖ ਵਾਲਾ ਕੁੱਲੀਆਂ ਚੋਂ ਫੁੱਟਿਆ ਏ, ਜੀ ਮਹਿਲਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ। ਗੁਰੂ ਪਿਆਰੀ ਸਾਧ ਸੰਗਤ ਜੀ, ਪਿੰਡ ਰਹੀਲਾ ਵੱਲੋਂ ਜੋ ਨਗਰ ਕੀਰਤਨ ਕਰਵਾਇਆ ਗਿਆ, 648ਵਾਂ ਜਨਮ ਦਿਹਾੜਾ ਗੁਰਪੁਰਬ ਜਗਤ ਪਿਤਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦਾ ਕਿ ਅਲੱਗ-ਅਲੱਗ ਪਿੰਡਾਂ ਦੇ ਵਿੱਚ ਨਗਰ ਕੀਰਤਨ ਲੈ ਕੇ ਗਏ। ਹੁੰਮ ਹੁਮਾ ਕੇ ਸੰਗਤਾਂ ਨੇ ਇਸ ਨਗਰ ਕੀਰਤਨ ਦਾ ਆਨੰਦ ਮਾਣਿਆ ਤੇ ਗੁਰੂ ਮਹਾਰਾਜ ਦੀ ਓਟ ਆਸਰਾ ਲੈ ਕੇ ਚੱਲੇ। ਇਹਨਾਂ ਸਾਰੀਆਂ ਸੰਗਤਾਂ ਨੂੰ, ਸਾਰੀਆਂ ਵੀ ਦੇਸਾਂ ਪ੍ਰਦੇਸਾਂ ਵਿੱਚ ਬੈਠੇ ਜਿੰਨੇ ਵੀ ਗੁਰੂ ਪਿਆਰੀ ਸਾਧ ਸੰਗਤ ਹੈ, ਮੇਰੇ ਵੱਲੋਂ ਤੇ SGR ਦੀ ਪੂਰੀ ਟੀਮ ਵੱਲੋਂ ਇਹਨਾਂ ਸਾਰੀਆਂ ਗੁਰੂ ਪਿਆਰੀ ਸਾਧ ਸੰਗਤ ਨੂੰ ਇਸ ਗੁਰਪੁਰਬ ਦੀਆਂ ਔਰ ਇਸ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।